ਸਤਿ ਸ੍ਰੀ ਅਕਾਲ, ਤੁਸੀਂ ਜੁੜੇ ਹੋ Takhat Panjab ਦੇ ਨਾਲ, ਮੈਂ ਤੁਹਾਡੇ ਨਾਲ ਸੁਖਵਿੰਦਰ ਸਿੰਘ, ਮੇਰੇ ਨਾਲ ਡਾਕਟਰ ਹਰਸ਼ਿੰਦਰ ਕੌਰ ਜੀ ਮੌਜੂਦ ਨੇ। ਅਸੀਂ ਬੇਹੱਦ ਅਹਿਮ ਮੁੱਦੇ ਤੇ ਚਰਚਾ ਕਰਾਂਗੇ। ਉਮੀਦ ਹੈ ਕਿ ਤੁਸੀਂ ਆਪਣੇ ਵਿਚਾਰ ਜ਼ਰੂਰ ਕਮੈਂਟ ਕਰੋਗੇ ਤੇ ਲਾਈਕ ਸ਼ੇਅਰ ਵੀ ਕਰੋਗੇ। ਸਵਾਗਤ ਹੈ ਤੁਹਾਡਾ ਡਾਕਟਰ ਸਾਹਿਬ।
ਬਹੁਤ ਧੰਨਵਾਦ ਜੀ ਸੁਖਵਿੰਦਰ ਜੀ, ਜਿੰਨੇ ਹੀ ਤੁਹਾਡੇ ਰਾਹੀਂ ਸੁਣ ਵੇਖ ਰਹੇ ਨੇ ਸਾਰਿਆਂ ਨੂੰ ਹੀ ਬਹੁਤ ਬਹੁਤ ਨਿੱਘੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਵੈਸੇ ਪੰਜਾਬ ਦੇ ਵਿੱਚ ਬਹੁਤ ਮੁੱਦੇ ਚੱਲ ਰਹੇ ਨੇ, ਲੈਂਡ ਪੂਲਿੰਗ ਪਾਲਿਸੀ ਜਾਂ ਪੁਲਿਸ ਦਾ ਰਾਜ, ਜਿਸ ਤਰੀਕੇ ਦੇ ਨਾਲ ਪੁਲਿਸ ਸਟੇਟ ਬਣਾਇਆ ਜਾ ਰਿਹਾ ਹੈ, ਐਨਕਾਊਂਟਰਸ ਦੀ ਗੱਲ, ਉਹ ਸਾਰਾ ਕੁਝ ਸਭ ਦੀ ਨਜ਼ਰੀ ਪੈ ਰਿਹਾ। ਪਰ ਕੁਝ ਇੱਕ ਮੁੱਦੇ, ਭਾਵੇਂ ਚਲੋ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਨੂੰ ਲੈ ਕੇ ਲੱਗੀ ਹੋਈ ਆ, ਪਰ ਇਹਦੇ ਅੰਦਰ ਦੀਆਂ ਕੁਝ ਇਹੋ ਜਿਹੀਆਂ ਪਰਤਾਂ ਨੇ ਜਿਹੜੀਆਂ ਸ਼ਾਇਦ ਬਹੁਤ ਘੱਟ ਮੁੱਦਿਆਂ ਵਾਂਗੂ ਮੀਡੀਆ ਦੇ ਵਿੱਚ ਵਿਚਾਰੀਆਂ ਜਾ ਰਹੀਆਂ, ਜਾਂ ਜਿਨ੍ਹਾਂ ਬਾਰੇ ਪੰਜਾਬੀ ਬਹੁਤ ਘੱਟ ਗੌਰ ਕਰ ਰਹੇ ਨੇ। ਅਖਬਾਰਾਂ 'ਚ ਖਬਰਾਂ ਲੱਗਦੀਆਂ, ਥੋੜ੍ਹਾ ਬਹੁਤਾ ਕੋਈ ਪੜ੍ਹ ਲਿਖ ਲੈਂਦਾ, ਪਰ ਉਸ ਤੋਂ ਅੱਗੇ ਉਹ ਗੱਲ ਨਹੀਂ ਵੱਧਦੀ, ਜੋ ਜਾਣਨਾ ਬਹੁਤ ਜ਼ਰੂਰੀ ਹੈ ਤੁਹਾਡੇ ਸਾਡੇ ਲਈ ਕਿ ਆਖਿਰਕਾਰ ਕਿਸ ਤਰੀਕੇ ਦੇ ਨਾਲ ਨਸਾਂ ਦੇ ਵਿੱਚ ਜ਼ਹਿਰ ਘੋਲਿਆ ਜਾ ਰਿਹਾ। ਇਕੱਲਾ ਸਿਰਫ ਇਹ ਨਹੀਂ ਕਿ ਸਿਹਤ ਕ੍ਰਾਂਤੀ ਆਈ ਪੰਜਾਬ ਦੇ ਵਿੱਚ, ਉਹ ਜਿਸ ਤਰੀਕੇ ਨਾਲ ਉਹਨੂੰ ਮਤਲਬ ਕਿ ਪ੍ਰਚਾਰ ਉਹਦਾ ਕੀਤਾ ਜਾ ਰਿਹਾ, ਉਹਦੇ ਓਹਲੇ ਕੀ ਕੁਝ ਹੋ ਰਿਹਾ। ਡਾਕਟਰ ਸਾਹਿਬ, ਇਹ ਮੁੱਦਾ ਪੰਜਾਬ ਵਿੱਚ ਏਡਜ਼ ਨਾਲ ਜੁੜਿਆ, ਲਗਾਤਾਰ ਮਾਮਲਿਆਂ ਦਾ ਵਧਣਾ, ਰਿਪੋਰਟਾਂ ਸਾਡੇ ਸਾਹਮਣੇ ਆ ਰਹੀਆਂ ਨੇ ਕਿ ਕਿਵੇਂ ਟੀਕਿਆਂ ਦੀ ਦੁਰਵਰਤੋਂ ਹੋ ਰਹੀ ਹੈ ਜਾਂ ਉਹ ਏਡਸ ਬਣ ਰਿਹਾ ਹੈ, ਜਾਂ ਕੁੜੀਆਂ ਵਿਆਹੀਆਂ ਜਾਂਦੀਆਂ, ਉਹਨਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਹਨਾਂ ਦੇ ਘਰ ਵਾਲੇ ਨੂੰ ਏਡਸ ਆ ਤੇ ਉਹ ਗਾਂਹ ਉਸ ਕੁੜੀ ਨੂੰ ਵੀ ਹੋ ਜਾਂਦੀ ਹੈ। ਮੈਂ ਕੁਝ ਇੱਕ ਦਿਨਾਂ ਤੋਂ ਕੁਝ ਇੱਕ ਸਟੋਰੀਜ਼ ਵੀ ਸੁਣ ਰਿਹਾ ਸੀਗਾ ਕਿ ਉਹਨਾਂ ਦੇ ਉੱਤੇ ਕੀ ਬੀਤੀ, ਕਿ ਉਹਨਾਂ ਦੀ ਜ਼ਿੰਦਗੀ ਵੀ ਨਰਕ ਹੋਈ, ਬੰਦੇ ਦੀ ਤਾਂ ਆਪਣੀ ਹੈਗੀ। ਬਹੁਤ ਕੁਝ ਇਹੋ ਜਿਹਾ। ਮੈਂ ਚਾਹਾਂਗਾ ਕਿ ਤੁਸੀਂ ਪਰਤ ਦਰ ਪਰਤ ਇਹਦੇ ਉੱਤੋਂ ਪਰਦਾ ਚੱਕੋ ਤਾਂ ਕਿ ਸਾਡੇ ਲੋਕਾਂ ਦੀਆਂ ਅੱਖਾਂ ਖੁੱਲ੍ਹ ਸਕਣ ਤੇ ਉਹ ਸੁਚੇਤ ਰਹਿ ਸਕਣ ਕਿ ਉਹਨਾਂ ਦੇ ਘਰ ਪਰਿਵਾਰ ਦੇ ਵਿੱਚ ਜਾਂ ਉਹਨਾਂ ਦੇ ਆਲੇ ਦੁਆਲੇ ਕਿਸੇ ਨਾਲ ਇਹ ਕੁਝ ਤਾਂ ਨਹੀਂ ਵਾਪਰ ਰਿਹਾ, ਤੇ ਉੱਥੇ ਸਰਕਾਰ ਦੀ ਕੀ ਭੂਮਿਕਾ ਹੈ, ਇਹ ਸਰਕਾਰ ਜਾਂ ਪਿਛਲੀਆਂ ਸਰਕਾਰਾਂ ਨੇ ਕੀ ਕੁਝ ਇਹਦੇ ਉੱਤੇ ਕੰਟਰੋਲ ਕਰਨ ਲਈ ਕੀਤਾ।
ਮੈਂ ਸੁਖਵਿੰਦਰ ਜੀ ਇਸ ਤੋਂ ਪਹਿਲਾਂ ਕਿ ਟਾਕ ਸ਼ੁਰੂ ਕਰਾਂ, ਕਲੀਅਰ ਕੱਟ ਲਫ਼ਜ਼ਾਂ ਵਿੱਚ ਦੱਸ ਦਿਆਂ ਕਿ ਰਾਸ਼ਟਰੀ ਖੋਜਾਂ, ਅੰਤਰਰਾਸ਼ਟਰੀ ਖੋਜਾਂ ਤੇ ਹਾਈ ਕੋਰਟ, ਮਾਨਯੋਗ ਹਾਈ ਕੋਰਟ ਵਿੱਚ ਪੇਸ਼ ਰਿਪੋਰਟਾਂ ਦੇ ਆਧਾਰ ਉੱਤੇ ਹੀ ਸਿਰਫ ਗੱਲ ਕਰਾਂਗੀ ਤਾਂ ਕਿ ਕੋਈ ਕਿੰਤੂ ਪਰੰਤੂ ਦੀ ਗੱਲ ਰਹੇ ਹੀ ਨਾ। ਸੋ ਪਹਿਲੀ ਚੀਜ਼ ਜੋ ਹਾਈ ਕੋਰਟ ਵਿੱਚ ਤੱਕ ਵੀ ਮਾਨਯੋਗ ਹਾਈ ਕੋਰਟ 'ਚ ਪੇਸ਼ ਕੀਤੀ ਗਈ ਕਿ ਹਰ ਤੀਸਰਾ ਨੌਜਵਾਨ ਮੁੰਡਾ 11 ਤੋਂ 35 ਸਾਲ ਦਾ, ਜੋ ਕਿ ਖੋਜਾਂ ਅਧੀਨ ਵੀ ਸਾਹਮਣੇ ਆਇਆ, ਖੋਜਾਂ ਪਬਲਿਸ਼ ਹੋਈਆਂ ਨੇ, ਮੈਡੀਕਲ ਕਾਲਜ ਵਿੱਚ ਵੀ ਹੋਈਆਂ, ਕਿ ਹਰ ਤੀਸਰਾ ਨੌਜਵਾਨ ਮੁੰਡਾ ਤੇ ਹਰ 10ਵੀਂ ਨੌਜਵਾਨ ਕੁੜੀ ਪੰਜਾਬ ਦੇ ਵਿੱਚ ਇਹ ਯਾਨੀ ਕਿਸੇ ਨਾ ਕਿਸੇ ਕਿਸਮ ਦੇ ਨਸ਼ੇ ਨਾਲ ਜੁੜ ਚੁੱਕੀ ਹੈ, ਜਿਸ ਵਿੱਚ ਖਾਸ ਲਫ਼ਜ਼ ਵਰਤਿਆ ਗਿਆ, ਸ਼ਰਾਬ ਤੇ ਤਮਾਕੂ ਪਾਸੇ ਕੱਢ ਦਿੱਤਾ ਗਿਆ, ਯਾਨੀ ਇਹ ਸ਼ਰਾਬ ਵਿੱਚ ਨਹੀਂ ਸ਼ਾਮਲ, ਹੋਰ ਨਸ਼ੇ ਦੇ ਵਿੱਚ ਕਿਸੇ ਨਾ ਕਿਸੇ ਤਰ੍ਹਾਂ ਦੀ ਇਹ 11 ਤੋਂ 35 ਸਾਲ ਦੇ ਇਹ ਜੋ ਰੂਰਲ ਏਰੀਆਜ਼ ਦੇ ਵਿੱਚ ਖੋਜ ਹੋਈ, ਜਿਸ ਤੇ ਕਿ ਵਿੱਚ, ਜੋ ਕਿ ਮਾਨਯੋਗ ਹਾਈ ਕੋਰਟ ਵਿੱਚ ਵੀ ਪੇਸ਼ ਕੀਤੀ ਗਈ। ਅਗਲੀ ਗੱਲ ਕਰਦੇ ਹਾਂ, ਜਿਸ ਵਿੱਚ ਇਹ ਸ਼ਾਮਲ ਇਹ ਜੋ ਖੋਜ ਦੇ ਵਿੱਚੋਂ ਅਗਲੀ ਜੋ ਹੋਰ ਖੋਜ ਚੱਲੀ ਉਹ ਸੀ ਕਿ ਇਹਨਾਂ ਵਿੱਚੋਂ ਸਭ ਤੋਂ ਵੱਧ ਯੂਜ਼ ਜੋ ਕਰ ਰਹੇ ਨੇ ਆਈਵੀ ਡਰੱਗ ਅਬਿਊਜ਼ਰਸ ਨੇ, ਹੈਰੋਇਨ ਵਰਤਣ ਵਾਲੇ ਨੇ, ਜਿਨ੍ਹਾਂ 'ਚ ਗਿਣਤੀ ਜਿਹੜੀ ਲਗਭਗ ਇਹਨਾਂ 'ਚੋਂ ਅੱਗੋਂ ਨਸ਼ਿਆਂ ਵਾਲਿਆਂ ਵਿੱਚੋਂ 23% ਇਹ ਨੇ ਜਿਹੜੇ ਡਰੱਗ ਅਬਿਊਜ਼ਰਸ ਨੇ। ਇਹ ਯਾਨੀ ਇਹ ਟੋਟਲ ਗਿਣਤੀ ਦੇ ਵਿੱਚੋਂ ਅੱਗੇ ਕਿਹਾ ਗਿਆ। ਉਹਨਾਂ ਵਿੱਚੋਂ ਅੱਗੋਂ ਜਿਹੜਾ 80:20 ਕਰ ਦਿੱਤਾ ਉਹਨਾਂ ਨੇ ਕਿ 80 ਮੇਲ ਤੇ 20 ਫੀਮੇਲ, ਤੇ ਫਿਰ ਇਸੇ ਤਰ੍ਹਾਂ ਇਲਿਟਰੇਟ ਜਾਂ ਘੱਟ ਪੜ੍ਹੇ ਲਿਖੇ ਵੱਧ ਨਸ਼ਿਆਂ ਵੱਲ ਜਾ ਰਹੇ ਸਨ। ਤੇ ਫਿਰ ਮੈਕਸਿਮਮ ਏਜ ਜੋ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕੀਤੀ 11 ਤੋਂ 35। ਵੀਰੇ ਸਿਰ ਦਰਦ ਹੁੰਦੀ ਸੁਣ ਕੇ ਵੀ 11 ਤੋਂ 35 ਕੀ ਉਮਰ ਅਸੀਂ ਗੱਲ ਕਰ ਰਹੇ ਹਾਂ। ਸੋ ਇਹ ਸਾਰੀਆਂ ਦੇ ਨਾਲ ਅੰਤਰਰਾਸ਼ਟਰੀ ਪੱਧਰ ਤੇ ਇੱਕ ਗੱਲ ਮੰਨੀ ਗਈ ਕਿ ਭਈ ਜਿਹੜੇ ਤਾਂ ਹਾਰਡ ਡਰੱਗ ਅਡਿਕਟਸ ਨੇ, PGI Chandigarh ਦੀ ਸਟੱਡੀ ਵੀ ਪਬਲਿਸ਼ ਹੋਈ, ਸਾਡੇ ਨੈਸ਼ਨਲ ਨਿਊਜ਼ਪੇਪਰ ਅੰਗਰੇਜ਼ੀ ਦੇ ਵਿੱਚ ਵੀ ਛਪੀ ਕਿ ਜਿਹੜੇ ਹਾਰਡ ਡਰੱਗ ਅਡਿਕਟਸ ਹੋ ਚੁੱਕੇ ਉਹ ਹੁਣ ਨਕਾਰਾ ਨੇ, ਜਿਨ੍ਹਾਂ ਦੀ ਗਿਣਤੀ ਲਗਭਗ ਉਹਨਾਂ ਨੇ ਉਦੋਂ 10 ਲੱਖ ਦੇ ਕਰੀਬ ਕੱਢੀ ਸੀ ਕਿ ਇਹ ਹੁਣ ਨਕਾਰਾ ਨੇ, ਜਿਨ੍ਹਾਂ ਚੋਂ ਬੇਅੰਤ ਮੌਤਾਂ ਹੋ ਚੁੱਕੀਆਂ, ਕਿਉਂਕਿ ਇਹ ਸਨ 2003 ਦੀ ਪਹਿਲੀ ਖੋਜ ਸੀ, ਫਿਰ 2013 ਦੀ, ਫਿਰ 2017 ਦੀ, ਅਜੇ ਆਪਾਂ 2025 ਚ ਬੈਠੇ ਹਾਂ। ਯਾਨੀ 2013 ਦੀ ਜੋ ਇਹ ਛਪੀ ਕਿ ਇਹਦੇ ਵਿੱਚ ਅਣਗਿਣਤ ਨੇ ਜਿਹੜੇ ਹੁਣ ਨਕਾਰਾ ਹੋ ਚੁੱਕੇ, ਉਹਨਾਂ ਚੋਂ ਬਹੁਤ ਮੌਤਾਂ ਹੋ ਚੁੱਕੀਆਂ ਹੋਈਆਂ ਨੇ ਆਲਰੇਡੀ ਹੁਣ ਅੱਜ ਦੇ ਦਿਨ ਜੇ ਚੱਲੀਏ ਤਾਂ। ਇਹਦੇ ਵਿੱਚ ਵਰਲਡ ਹੈਲਥ ਆਰਗੇਨਾਈਜੇਸ਼ਨ ਨੇ ਕਿਹਾ, ਕਿਉਂਕਿ ਇਹ ਦੁਨੀਆ ਦੇ, ਦੇਖੋ ਮੇਰਾ ਤੁਹਾਡਾ ਤਾਂ ਕਿਹਾ ਹੈ ਹੀ ਨਹੀਂ, ਦੁਨੀਆ ਦੇ ਕਿਸੇ ਮੁਲਕ ਵਿੱਚੋਂ ਨਸ਼ਾ ਖਤਮ ਨਹੀਂ ਕੀਤਾ ਜਾ ਸਕ ਰਿਹਾ, ਇਹ ਉਹਨਾਂ ਦੀ ਵਰਡਿੰਗ ਹੈ। ਤਾਂ ਪੰਜਾਬ ਤਾਂ ਆਪਾਂ ਚੀਜ਼ ਹੀ ਕੀ ਹੈ ਜੀ, ਆਪਾਂ ਤਾਂ ਐਵੇਂ ਸ਼ੁਰਲੀਆਂ ਛੱਡਣ ਵਾਲੀ ਗੱਲ ਹੀ ਹੋ ਜਾਂਦੀ ਹੈ ਜੀ, ਜੋ ਮਰਜ਼ੀ ਦਿਲ ਆਂਦਾ ਆਪਾਂ ਬੋਲ ਲੈਂਦੇ ਹਾਂ। ਸੋ ਜਿਹੜੀ ਚੀਜ਼ ਖਤਮ ਨਹੀਂ ਕੀਤੀ ਜਾ ਸਕੀ, ਜੋ ਟ੍ਰਿਲੀਅਨਸ ਦਾ ਕਾਰੋਬਾਰ ਇਸ ਵੇਲੇ ਚੱਲ ਰਿਹਾ, ਉਹਦੇ ਵਿੱਚ ਫਿਰ ਇੱਕ ਗੱਲ ਸਪਸ਼ਟ ਕੀਤੀ ਗਈ ਕਿ ਹੁਣ ਹਰ ਚੀਜ਼ ਅਸੀਂ ਅਜ਼ਮਾ ਕੇ ਦੇਖ ਲਈ, ਭਾਈ ਨਵੀਂ ਪਨੀਰੀ ਜਿਹੜੀ ਹੈ, ਕਿਉਂਕਿ ਪਹਿਲੇ ਤਾਂ ਗਏ ਉਹ ਤਾਂ ਨਿਕਲ ਚੁੱਕੇ ਹੱਥੋਂ, ਪਰ ਨਵੀਂ ਪਨੀਰੀ ਨੂੰ ਅਸੀਂ ਖੇਡਾਂ ਵੱਲ ਉਤਸ਼ਾਹਿਤ ਕਰੀਏ, ਉਹਨਾਂ ਨੂੰ ਅਵੇਅਰਨੈਸ ਕਰੀਏ, ਇੱਥੋਂ ਉਹਨਾਂ ਨੂੰ ਬਚਾ ਸਕਦੇ ਆ ਤਾਂ ਬਚਾ ਲਈਏ। ਪਰ ਦੂਜੇ ਪਾਸੇ ਕਿਉਂਕਿ ਬਹੁਤ ਭਾਰੀ ਗਿਣਤੀ ਜੇ, ਜਿਨ੍ਹਾਂ ਚੋਂ ਮੈਂ ਤਾਂ ਪੰਜਾਬ 'ਚ ਹੀ ਦੱਸ ਰਹੀ ਹਾਂ, ਜੋ ਸਾਡੇ ਕੋਲ ਅੰਕੜੇ, ਜੋ ਈਵਨ ਨੈਟ ਤੇ ਵੀ ਤੁਸੀਂ ਦੇਖ ਸਕਦੇ ਹੋ ਇਹ ਰਿਸਰਚ, ਤਾਂ ਬਹੁਤ ਵੱਡੀ ਗਿਣਤੀ ਹੈ, ਹਰ ਤੀਜਾ ਤੇ ਹਰ ਦਸਵਾਂ, ਜੋ ਉਮਰ ਜਿਸ ਹਿਸਾਬ ਨਾਲ ਉਹਨਾਂ ਨੇ ਗੱਲ ਕੀਤੀ ਹੈ ਇਸ ਖੋਜ ਵਿੱਚ, ਜੋ ਉਹਨਾਂ ਨੇ ਜਲੰਧਰ ਦੇ ਇਲਾਕੇ ਵਿੱਚੋਂ ਸ਼ੁਰੂ ਕੀਤਾ ਸੀ ਇਹ ਖੋਜ ਕਰਨੀ। ਹੁਣ ਇਹਨਾਂ ਵਿੱਚੋਂ ਜਿਹੜੇ ਤਾਂ ਐਡਿਕਟਸ ਹੋ ਗਏ, ਜਿਵੇਂ ਦੁਨੀਆ ਭਰ ਚ ਨੇ, ਮੈਂ canada ਵੀ america ਵੀ ਦੇਖ ਆਈ ਹਾਂ ਇਹ ਚੀਜ਼ਾਂ, ਈਵਨ ਯੂਕੇ ਚ। WHO ਅਨੁਸਾਰ ਇਹਨਾਂ ਨੂੰ ਸੇਫ ਨੀਡਲਸ ਤੇ ਸਿਰਿੰਜਸ ਦੇਣੀਆਂ ਹੁੰਦੀਆਂ ਨੇ ਤਾਂ ਜੋ ਘੱਟੋ ਘੱਟ ਇਹ ਹੁਣ ਵੈਸੇ ਤਾਂ ਗਏ, ਇਹਨਾਂ ਦਾ ਸਰੀਰ ਜਾ ਚੁੱਕਾ, ਖੋਖਲਾ, ਮਰਨਾ ਹੀ ਮਰਨਾ, ਪਰ ਘੱਟੋ ਘੱਟ ਡੀਸੈਂਟ ਜਿੰਨੀ ਵੀ ਜ਼ਿੰਦਗੀ ਬਚੀ ਹੈ ਡੀਸੈਂਟ ਹੋਏ। ਸਿਰਿੰਜਸ ਨੀਡਲਸ ਇਹਨਾਂ ਨੂੰ ਪ੍ਰੋਵਾਈਡ ਫ੍ਰੀ ਆਫ ਕਾਸਟ ਦਿਓ। canada 'ਚ ਏਰੀਆ ਜੇ ਪੂਰਾ ਕੋਰਡਨ ਕੀਤਾ ਹੋਇਆ ਜਿੱਥੇ ਬਕਾਇਦਾ ਵੀਕਲੀ ਮੈਡੀਕਲ ਚੈੱਕਅਪਸ ਹੁੰਦੇ ਨੇ ਉਹਨਾਂ ਦੇ, ਉਹਨਾਂ ਦੀਆਂ ਲੋੜ ਅਨੁਸਾਰ ਦਵਾਈਆਂ ਦਿੱਤੀਆਂ ਜਾਂਦੀਆਂ ਨੇ। ਫਿਰ ਉੱਥੇ ਜਿਹੜੇ ਇਸ ਤਰ੍ਹਾਂ ਦੇ ਮਤਲਬ ਰੈਗੂਲਰ ਹੋ ਚੁੱਕੇ ਨੇ ਐਡਿਕਟਸ, ਉਹਨਾਂ ਲਈ ਟੌਫੀਆਂ, ਸਿਗਰਟਸ, ਪਰਫਿਊਮਸ, ਯਾਨੀ ਬੇਅੰਤ ਚੀਜ਼ਾਂ, ਚਾਕਲੇਟਸ ਦੇ ਵਿੱਚ, ਚਿੰਗਮ ਦੇ ਵਿੱਚ, ਸਭ ਕੁਛ ਉਹਨਾਂ ਨੂੰ ਅਵੇਲੇਬਲ ਉੱਥੇ ਹੈ ਵੀ ਉਹ ਲਈ ਜਾਣ ਜੇ ਲੈ ਸਕਦੇ ਨੇ। ਪਰ ਸਿਰਿੰਜਸ, ਨੀਡਲਸ ਤੇ ਨਾਲ ਮੈਡੀਕਲ ਚੈੱਕਅਪਸ ਇਹਨਾਂ ਲਈ ਮਸਟ ਕਰ ਦਿੱਤੇ ਤਾਂ ਕਿ ਇਹ ਘੱਟੋ ਘੱਟ ਉਸ ਤਰ੍ਹਾਂ ਦੇ ਜੋ ਯਾਨੀ ਸਰਿੰਜਾਂ ਨੀਡਲਾਂ ਰਾਹੀਂ ਹੋਣ ਵਾਲੇ ਰੋਗਾਂ ਤੋਂ ਬਚ ਸਕਣ। Hepatitis C, hepatitis B, AIDS, ਇਹਨਾਂ ਤੋਂ ਬਚਾਓ ਲਈ ਉਹਨਾਂ ਨੂੰ ਇਹ ਚੀਜ਼ ਘੱਟੋ ਘੱਟ ਫ੍ਰੀ ਪ੍ਰੋਵਾਈਡ ਹੁੰਦੀ ਹੈ। ਮੈਂ ਤੁਹਾਨੂੰ ਥੋੜਾ ਜਿਹਾ ਪੰਜਾਬ ਵਿੱਚ ਦੱਸਾਂ ਅਸੀਂ ਕਿੰਨੇ ਕੁ ਸਿਆਣੇ ਆ। ਵਾਹ ਵਾਹ, ਸ਼ਾਬਾਸ਼ੀ, ਪਿੱਠ ਠੋਕਣ ਦੀ ਕਦੇ ਕਦੇ ਤਾਂ ਦਿਲ ਕਰਦਾ ਕਿ ਸਾਡੇ ਪਤਾ ਨਹੀਂ ਕੌਣ ਇਹੋ ਜਿਹੀਆਂ ਸਲਾਹਾਂ ਦੇਣ ਵਾਲੇ ਨੇ ਜਿਨ੍ਹਾਂ ਨੇ ਇਹ ਸਲਾਹ ਦੇ ਦਿੱਤੀ ਹੈ ਕਿ ਭਾਈ ਇਹ ਹੁਣ ਤੁਸੀਂ, ਮੈਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਿਆਂਗੀ, ਜਿਹੜਾ ਕੋਈ ਕਿਸ ਨੂੰ ਕਿੰਤੂ ਪਰੰਤੂ ਹੋਏ ਤੁਸੀਂ ਉਹ ਪੜ੍ਹ ਸਕਦਾ ਕੀ ਹੁਕਮ ਹੋਏ ਨੇ ਕਿ ਡਾਕਟਰਾਂ ਤੇ ਮੈਡੀਕਲ ਸਟੋਰਾਂ ਵਾਲਿਆਂ ਨੂੰ ਸਰਕਾਰੀ ਹੁਕਮ ਜਾਰੀ ਹੋ ਗਿਆ ਕਿ ਕੋਈ ਅਮਲੀ ਨੂੰ ਸਿਰਿੰਜ ਨਹੀਂ ਵੇਚੀ ਜਾਏਗੀ। ਵਾਹ ਬਈ ਵਾਹ। ਹੁਣ ਨਤੀਜਾ ਕੀ ਹੋ ਰਿਹਾ ਜੇ, ਲੋਕ ਕੀ ਦੱਸ ਰਹੇ ਨੇ, ਜ਼ਰਾ ਉਧਰ ਝਾਤ ਮਾਰੀਏ ਕਿ ਉਹਨਾਂ ਨੂੰ ਸਿਰਿੰਜ ਨੀਡਲ ਮਿਲਣੀ ਨਹੀਂ। ਸੋ ਹਾਲ ਇੱਥੇ ਤੱਕ ਆ ਗਿਆ ਕਿ ਨਸ਼ਾ ਉਹਨਾਂ ਨੂੰ ਹੋ ਚੁੱਕਾ ਹੈ, ਉਹ ਵੀ ਵਿਚਾਰੇ ਇਸ ਕਦਰ ਕਿ ਨਸਾਂ ਸਾਰੀਆਂ ਮੁੱਕ ਜਾਂਦੀਆਂ ਨੇ। ਮੈਂ ਬਤੌਰ ਡਾਕਟਰ ਦੱਸ ਰਹੀ ਹਾਂ, ਤਾਂ ਆਪਣੇ ਪੈਨਿਸ ਤੱਕ ਵਿੱਚ, ਮਰਦਾਨਾ ਅੰਗ ਤੱਕ ਵਿੱਚ ਉਹ ਲਾਉਣ ਨੂੰ ਤਿਆਰ ਹੋਏ ਹੁੰਦੇ ਨੇ, ਕੋਈ ਨਸ ਨਹੀਂ ਆ, ਉੱਥੇ ਹੀ ਲਾਈਏ, ਕੋਈ ਤਰੀਕਾ ਹੋਵੇ। ਹੁਣ ਇਹਨਾਂ ਵਿੱਚ ਕਿਉਂਕਿ ਉਹਨਾਂ ਨੂੰ ਅਸੀਂ ਸਰਿੰਜਾਂ ਨੀਡਲਾਂ ਬੰਦ ਕਰਤੀਆਂ, ਕਿਸੇ ਨੇ ਇਹੀ ਕਮਾਲ ਕਰਤਾ, ਪਤਾ ਨਹੀਂ ਕਿੱਡੀ ਕੁ ਜ਼ਿਆਦਾ ਅਕਲਮੰਦ ਕੋਈ ਬੰਦਾ ਜਿਹਨੇ ਨਵੀਂ ਗੱਲ ਸੋਚ ਲਈ ਵੀ ਸਰਿੰਜਾਂ ਨੀਡਲਾਂ ਬੰਦ ਕਰਾਂਗੇ ਤਾਂ ਸਗੋਂ ਉਹ ਨਸ਼ਾ ਕਰਨਾ ਬੰਦ ਹੋ ਜਾਣਗੇ। ਪੁੱਠਾ ਕੰਮ ਅਜਿਹਾ ਸ਼ੁਰੂ ਹੋਇਆ ਕਿ ਵਰਤੀਆਂ ਸੂਈਆਂ ਦਾ ਭੰਡਾਰ ਲੱਗ ਚੁੱਕਾ। ਲੋਕ ਬੀਆਬਾਨ ਇਲਾਕੇ ਵਿੱਚ ਜੋ ਕਰ ਰਹੇ ਨੇ, ਜੋ ਦੇਖ ਰਹੇ ਨੇ, ਜੋ ਮੀਡੀਆ ਕਰਮੀ ਉੱਥੋਂ ਤਸਵੀਰਾਂ ਖਿੱਚ ਰਹੇ ਨੇ, ਉਹ ਕਹਿੰਦੇ ਜੀ ਹਾਲ ਇੱਥੇ ਤੱਕ ਆ ਗਿਆ ਕਿ ਡੰਗਰਾਂ ਨੂੰ ਲੱਗੇ ਜੋ, ਸੋਚ ਲਓ, ਸੋਚ ਕੇ ਵੀ ਬੰਦਾ ਕੰਬ ਜਾਂਦਾ, ਡੰਗਰਾਂ ਨੂੰ ਲੱਗਣ ਵਾਲੀਆਂ ਜਿਹੜੀਆਂ ਸੂਈਆਂ ਸਰਿੰਜਾਂ ਉਹ ਚੁੱਕ ਚੁੱਕ ਕੇ ਫਿਰ ਅੱਗੋਂ ਦੇਖੋ ਕਿ ਉਹ ਇਹ ਆਪ ਉਹ ਬੋਲਦੇ ਨੇ ਜਿਹੜੇ ਵਰਤ ਰਹੇ ਨੇ, ਰਿਕਾਰਡ ਨਿੱਕੀਆਂ ਨਿੱਕੀਆਂ ਵੀਡੀਓਜ਼ ਜੋ ਸਾਹਮਣੇ ਆਈਆਂ ਕਿ ਅਸੀਂ ਆਪਣਾ ਹੀ ਯੂਰਿਨ ਪਾਸ ਕਰਕੇ ਉਹਨਾਂ ਨੂੰ ਕਲੀਨ ਕਰ ਲੈਂਦੇ ਹਾਂ ਕਿ ਉਹਦੇ ਤੇ ਕਿਉਂਕਿ ਉੱਤੇ ਬਲੱਡ ਲੱਗਿਆ ਹੁੰਦਾ ਤੇ ਉਹਦੇ ਨਾਲ ਹੀ ਫਿਰ ਅਸੀਂ ਭਰ ਕੇ ਤੇ ਆਪਣੇ ਆਪ ਨੂੰ ਲਾ ਲੈਂਦੇ ਹਾਂ। ਸੁਖਵਿੰਦਰ ਜੀ, ਦਿਲ ਕੰਬਦਾ ਇਹ ਸਾਰੀ ਚੀਜ਼ ਸੁਣਦਿਆਂ ਬਤੌਰ ਇੱਕ ਡਾਕਟਰ ਕਿ ਅਸੀਂ ਕਿਸ ਕਿਸਮ ਦੇ ਟਾਈਮ ਬੰਬ ਦੇ ਉੱਪਰ ਬੈਠੇ ਹਾਂ ਤੇ ਕਿਸ ਕਿਸਮ ਦੀ ਉਹਨਾਂ ਨੂੰ ਮੌਤ ਦੇ ਰਹੇ ਹਾਂ ਤੇ ਕਿਸ ਤਰੀਕੇ ਦਾ ਖਤਰਾ ਪੰਜਾਬ ਉੱਤੇ ਮੰਡਰਾ ਰਿਹਾ। ਤੇ ਜਿੱਥੇ ਅਸੀਂ ਜਿੰਨੀ ਕੁ ਇਸ਼ਤਿਹਾਰਬਾਜ਼ੀ ਵਿੱਚ ਅਸੀਂ ਆਹ ਜੰਗ ਜੋ ਛੇੜੀ ਜਾ ਰਹੀ ਹੈ ਨਸ਼ਿਆਂ ਦੇ ਵਿਰੁੱਧ, ਇਹ ਨਸ਼ਿਆਂ ਵਿਰੁੱਧ ਨਹੀਂ ਜੇ, ਇਹ ਤਾਂ ਨਸ਼ਾ ਕਰਨ ਵਾਲੇ ਜੋ ਆਦੀ ਹੋਏ ਨੇ ਉਹਨਾਂ ਨੂੰ ਇੱਕ ਦਰਦਨਾਕ ਮੌਤ ਵਾਲੇ ਪਾਸੇ ਧੱਕ ਰਹੇ ਹਾਂ, ਤਸੀਹੇ ਵਾਲੀ ਮੌਤ ਦੇ ਰਹੇ ਹਾਂ ਕਿ ਜਿਨ੍ਹਾਂ ਕੋਲ ਇਸ ਹਾਲ ਤੇ ਆ ਜਾਣ ਕਿ ਆਪਣੇ ਯੂਰਿਨ ਨਾਲ ਉਹ ਬਲੱਡ ਡੰਗਰਾਂ ਨੂੰ ਲੱਗੇ ਟੀਕੇ ਦੇ ਜਿਹੜੀ ਸਿਰਿੰਜ ਦਾ ਸਾਫ਼ ਕਰਕੇ ਤੇ ਫਿਰ ਆਪਣੇ ਆਪ ਨੂੰ ਇਹ ਟੀਕੇ ਲਾਣ। ਸਰਿੰਜਾਂ ਨੀਡਲਾਂ ਬੰਦ ਕਰਨੀਆਂ ਕਿੱਥੋਂ ਦਾ ਇਹ ਤਰੀਕਾ ਹੈ ਕਿ ਤੁਸੀਂ ਨਸ਼ਾ ਬੰਦ ਕਰ ਲਓਗੇ? ਭਾਈ ਨਸ਼ਾ ਬੰਦ ਕਰਨਾ ਜੇ ਤਾਂ ਤੁਸੀਂ ਜਿਹੜੇ ਨਸ਼ੇ ਦੇ ਵਪਾਰੀ ਨੇ ਵੱਡੇ ਵੱਡੇ ਉਹਨਾਂ ਨੂੰ ਫੜਨਾ ਹੁੰਦਾ ਕਿ ਇਹ ਵਿਚਾਰੇ ਜੋ ਆਲਰੇਡੀ ਬਿਮਾਰ ਨੇ, ਯਾਨੀ ਇੱਕ ਤਰੀਕੇ ਜੇ ਤੁਸੀਂ ਸੋਚੋ ਵੀ ਹਸਪਤਾਲ 'ਚ ਜੇ ਕੋਈ ਬਿਮਾਰ ਕਿਸੇ ਵੀ ਬਿਮਾਰੀ ਨਾਲ ਦਾਖਲ ਹੈ, ਉਹਨੂੰ ਅਸੀਂ ਇਸ ਢੰਗ ਨਾਲ ਕਰੀਏ ਕਿ ਨਾ ਤਾਂ ਤੈਨੂੰ ਅਸੀਂ ਦਵਾਈ ਦੇਣੀ ਹੈ ਤੇ ਨਾ ਅਸੀਂ ਤੈਨੂੰ ਕੋਈ ਇਲਾਜ ਕਰਨਾ। ਸੋਚ ਲਓ ਕਿਸ ਤਰ੍ਹਾਂ ਤਿਲ ਤਿਲ ਕਰਕੇ ਉਹ ਮਰੇਗਾ ਵੀ ਮੈਂ ਬੈਠ ਗਿਆ ਹਸਪਤਾਲ ਜਿੱਥੇ ਮੈਨੂੰ ਅੰਦਰੋਂ ਸੀਲ ਕਰਤਾ ਤੇ ਮੈਂ ਇੰਜ ਬੈਠਾ ਜਿੱਥੇ ਮੇਰਾ ਇਲਾਜ ਨਹੀਂ ਹੋ ਸਕਦਾ। ਇਸ ਨੂੰ ਕੀ ਗਿਣਨਾ ਚਾਹੀਦਾ? ਇਨ ਬਿਨ ਇਹੋ। ਮੈਨੂੰ ਤਾਂ ਸੁਖਵਿੰਦਰ ਜੀ ਸਿਰਫ ਇੱਕ ਕੋਈ ਹੁਕਮ ਜਾਰੀ ਦਿਖਾ ਦਿਓ ਜਿੱਥੇ ਇਹ ਹੋਵੇ ਕਿ ਭਾਈ ਆਹ ਵਾਲੀ ਡਾਕਟਰਾਂ ਦੀ ਟੀਮ ਫ੍ਰੀ ਹੈਲਥ ਚੈੱਕਅਪਸ ਤੇ ਜਿਹੜੇ ਜਿਹੜੇ ਰੋਗ ਨੇ ਉਹਨਾਂ ਦਾ ਫ੍ਰੀ ਟਰੀਟਮੈਂਟ, ਅਸੀਂ ਆਹ ਡਰੱਗ ਐਡਿਕਟਸ ਨੂੰ ਇੰਨਾ ਸੇਫ ਥਾਂ ਦਿੱਤਾ, ਇਸ ਥਾਂ ਤੇ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਾਂਗੇ। ਅਸੀਂ ਤਾਂ ਤਸੀਹੇ ਦੇ ਰਹੇ ਹਾਂ। ਇਹ ਖਬਰਾਂ ਛਪ ਚੁੱਕੀਆਂ ਕਿ ਉੱਥੇ ਕਿਸ ਕਿਸਮ ਦੀ ਸਗੋਂ ਨਸ਼ਾ ਛਡਾਊ ਕੇਂਦਰਾਂ ਵਿੱਚ ਮਾਰ ਕੁਟਾਈ ਕੀਤੀ ਜਾਂਦੀ ਹੈ, ਚੀਕਾਂ ਮਾਰਦੇ ਕੁਰਲਾਂਦੇ ਉਹ ਲੋਕ, ਤੇ ਫਿਰ ਨਾਲੋਂ ਨਾਲ ਜਿਸ ਢੰਗ ਨਾਲ ਉੱਥੇ ਅੱਗੇ ਸਗੋਂ ਨਸ਼ਾ ਇੱਕ ਤਰੀਕੇ ਪ੍ਰੋਵਾਈਡ ਕਰਨ ਦਾ ਰਾਹ ਖੋਲ ਦਿੱਤਾ ਗਿਆ, ਕਿੰਨੇ ਤਾਂ ਸਰਕਾਰ ਨੇ ਆਪ ਹੀ ਬੰਦ ਕੀਤੇ ਨਸ਼ਾ ਛਡਾਊ ਕੇਂਦਰ, ਠੀਕ ਨਹੀਂ। ਤੇ ਫਿਰ ਤੁਸੀਂ ਹੀ ਸੋਚ ਲਓ ਕਿ ਜਿਸ ਹਾਲ ਵਿੱਚ ਖਬਰਾਂ ਲੁਕਾਈਆਂ ਜਾ ਰਹੀਆਂ ਨੇ, ਜੋ ਔਰਤਾਂ ਲਈ ਖੋਲੇ ਗਏ, ਕੁੜੀਆਂ ਲਈ ਖੋਲੇ ਗਏ ਨਸ਼ਾ ਛਡਾਊ ਕੇਂਦਰ, ਕੀ ਉਹਨਾਂ ਅੰਦਰ ਹਾਲ ਹੈ, ਉਹ ਤਾਂ ਦੱਸਣਯੋਗ ਸਥਿਤੀ ਵੀ ਨਹੀਂ। ਮੇਰਾ ਤਾਂ ਆਪਣਾ ਹੀ ਰੂਹ ਕੰਬਦੀ ਹੈ ਉਹ ਦੱਸਣ ਲਈ ਵੀ ਕਿ ਕਿਹੋ ਜਿਹੇ ਉਸ ਹਾਲ ਉਸ ਥਾਂ ਤੇ ਜੋ ਹੋ ਰਿਹਾ। ਪਰ ਇਹਨੂੰ ਕਿਸ ਢੰਗ ਨਾਲ ਕੋਈ ਕ੍ਰਾਂਤੀਕਾਰੀ, ਯਾਨੀ ਕੋਈ ਮਰੀਜ਼ ਆ ਜਾਏ, ਸੰਘ ਘੁੱਟ ਕੇ ਉਹਨੂੰ ਤੜਫਦਾ ਛੱਡ ਦਿਓ, ਉਹਨੂੰ ਮਾਰੋ ਕੁੱਟੋ, ਇਹ ਇਲਾਜ ਹੁੰਦਾ ਜੇ?
ਬਿਲਕੁਲ।
ਪਰ ਸੁਖਵਿੰਦਰ ਜੀ, ਜਿਹੜੀ ਮੈਨੂੰ ਇੱਕ ਚੀਜ਼ ਦੱਸੋ ਕਿ ਜਿਸ ਢੰਗ ਨਾਲ ਦੁਨੀਆ ਵੱਖਰੀ ਟਰੀਟ ਕਰ ਰਹੀ ਹੈ, ਇੱਥੇ ਵੱਖਰਾ ਟਰੀਟਮੈਂਟ ਹੋ ਰਿਹਾ, ਇਹ ਪ੍ਰੋਵਾਈਡ ਕਰਨ ਦੇ ਵਿੱਚ ਇੱਕ ਵੀ ਜਿਹੜੇ ਸਾਡੇ ਮੰਨੇ ਪਰਮੰਨੇ ਕਲੀਅਰ ਕੱਟ, ਯਾਨੀ ਹਾਈ ਕੋਰਟ ਤੱਕ ਡਾਂਟ ਮਾਰਦੀ ਹੋਏ ਮਾਨਯੋਗ ਹਾਈ ਕੋਰਟ ਕਿ ਭਾਈ ਤੁਹਾਡਾ ਫਲਾਣਾ ਤੁਹਾਡਾ ਆਪਣਾ ਹੀ ਪੁਲਿਸ ਦਾ ਕਰਮਚਾਰੀ ਇਹਦੇ ਵਿੱਚ ਇਨਵੋਲਵਡ ਹੈ, ਉਹਨੂੰ ਕਿਉਂ ਨਹੀਂ ਫੜਿਆ ਜਾਂਦਾ? ਉਹ ਹਰ ਥਾਂ ਤੇ ਹਾਜ਼ਰ ਹੋ ਜਾਂਦਾ, ਕੋਰਟ ਵਿੱਚ ਦਿਸ ਜਾਂਦਾ, ਸਭ ਥਾਂ ਮਿਲ ਰਿਹਾ, ਫੇਸਬੁੱਕਾਂ ਤੇ ਫਿਰ ਰਿਹਾ, ਗੱਲਾਂ ਬਾਤਾਂ ਕਰ ਰਿਹਾ, ਸਾਰੇ ਥਾਂ ਤੇ ਲੋਕ ਲੋਕੇਟ ਕਰ ਰਹੇ ਨੇ। ਸਿਰਫ ਇੱਕ ਪੁਲਿਸ ਹੀ ਇੰਨੀ ਨਕਾਰਾ ਹੋ ਗਈ ਕਿ ਉਹਨੂੰ ਫੜਿਆ ਨਹੀਂ ਜਾ ਸਕਦਾ। ਜਿਨ੍ਹਾਂ ਦੇ ਸਿਆਸਤਦਾਨਾਂ ਤੱਕ ਤੁਹਾਡੀ ਸਿੱਧੀ ਪਹੁੰਚ ਦਿਸ ਜਾਂਦੀ ਹੈ, ਉਹਨਾਂ ਤੱਕ ਵੀ ਅਸੀਂ ਨਹੀਂ ਪਹੁੰਚਦੇ, ਪਰ ਅਸੀਂ ਵੱਡੀਆਂ ਵੱਡੀਆਂ ਖਬਰਾਂ ਤੇ ਭਰੇ ਪਏ ਸਾਰੇ। ਤੁਸੀਂ ਅੰਦਾਜ਼ਾ ਲਾਓ ਕਿ ਸਾਡੇ ਪੰਜਾਬ ਦੀ ਖਬਰ ਜੈਪੁਰ ਦੇ ਵਿੱਚ ਜਾਂ ਰਾਜਸਥਾਨ ਦੇ ਵਿੱਚ ਕਿ ਪੰਜਾਬ ਨੇ ਨਸ਼ਿਆਂ ਵਿਰੁੱਧ ਜੰਗ ਛੇੜੀ ਹੈ, ਤਾਂ ਕੋਈ ਮਾਇਨਾ ਹੈ? ਕੀ ਕਰਨਾ ਚਾਹੁੰਦੇ ਹਾਂ ਅਸੀਂ? ਤੇ ਉਹ ਖਰਚਾ ਕੌਣ ਕਰ ਰਿਹਾ? ਕੀ ਸੁਖਵਿੰਦਰ ਜੀ ਤੁਸੀਂ ਜਾਂ ਮੈਂ ਨਹੀਂ ਦੇ ਰਹੇ? ਜੇ ਓਨੇ ਦੀਆਂ ਇੱਕ ਮੁਫਤ ਸਰਿੰਜਾਂ ਨੀਡਲਾਂ ਨਹੀਂ ਦੇ ਸਕਦੇ ਅਸੀਂ, ਅੱਜ ਦੇ ਦਿਨ ਵੀ ਤੜਫਦੇ ਇੱਥੇ ਰਜਿੰਦਰਾ ਹਸਪਤਾਲ 'ਚ ਝਾਤ ਮਾਰ ਲਓ, ਵਾਰਡਾਂ ਵਿੱਚ ਅੱਜ ਵੀ ਸਰਿੰਜਾਂ ਨੀਡਲਾਂ ਤੇ ਘਾਟੇ ਲੱਗਦੇ ਨੇ। ਯਾਨੀ ਵਾਰਡਾਂ ਵਿੱਚ ਜੇ ਹੁਣ ਵੀ ਨਹੀਂ ਤੁਸੀਂ ਪ੍ਰੋਵਾਈਡ ਕਰ ਸਕਦੇ ਤਾਂ ਉਹਨਾਂ ਲੋੜਵੰਦਾਂ ਨੂੰ ਕੀ ਦੇਣਾ, ਕਿਹੜੇ ਦਗਮੱਜੇ ਮਾਰ ਲਏ ਅਸੀਂ? ਤੁਸੀਂ ਤਾਂ ਹੈਰਾਨ ਹੋ ਜਾਓਗੇ ਸੁਖਵਿੰਦਰ ਜੀ, ਇੱਕ ਡਾਕਟਰ ਦੀ ਇਨਕੁਆਇਰੀ ਪੰਜਾਬ ਵਿੱਚ ਇਸ ਕਾਰਨ ਹੋ ਰਹੀ ਹੋਵੇ ਕਿ ਉਹਨੇ ਮਰੀਜ਼ ਨੂੰ ਜਾਣਕਾਰੀ ਦੇ ਦਿੱਤੀ, ਇਹ ਜਾਣਕਾਰੀ ਦਿੱਤੀ ਕਿ ਭਾਈ ਕੁੱਤੇ ਕੱਟੇ ਦੇ ਟੀਕੇ ਉਹ ਤੁਸੀਂ ਸਿਰਫ ਇਸ ਕਰਕੇ ਤੁਹਾਨੂੰ ਸਮਝਾ ਰਹੇ ਹਾਂ ਕਿ ਇਹ ਤੁਹਾਨੂੰ ਘੋੜਿਆਂ ਵਿੱਚੋਂ ਸੀਰਮ ਚੋਂ ਕੱਢ ਕੇ ਲਾ ਰਹੇ ਨੇ, ਜਿਹਦੇ ਸਾਈਡ ਇਫੈਕਟਸ ਬਹੁਤ ਜ਼ਿਆਦਾ ਹੋਣਗੇ। ਤੁਸੀਂ ਭਾਈ ਉਹ ਦੇਖ ਲਓ, ਤੁਸੀਂ ਜੇ ਲਵਾ ਸਕਦੇ ਹੋਵੋ ਤਾਂ ਦੂਜੇ ਠੀਕ ਨੇ ਜਿਹੜੇ ਅੱਜ ਕੱਲ੍ਹ ਦੁਨੀਆ ਭਰ ਚ ਲੱਗਦੇ ਨੇ, ਉਹ ਸੇਫ ਨੇ। ਇਹਦੇ ਨਾਲ ਮੌਤਾਂ ਹੋ ਸਕਦੀਆਂ, ਰੀੜ੍ਹ ਦੀ ਹੱਡੀ ਡੈਮੇਜ ਹੋ ਸਕਦੀ ਹੈ, ਦਿਮਾਗ ਤੇ ਅਸਰ ਹੋ ਸਕਦਾ, ਸਵੀਅਰ ਅਲਰਜੀਜ਼ ਹੋ ਸਕਦੀਆਂ, ਐਨਾਫਾਈਲੈਕਟਿਕ ਰਿਐਕਸ਼ਨ, ਮੌਤ, ਇੰਨਾ ਕੁਝ ਹੁੰਦਾ। ਭਾਈ ਢਿੱਡ ਦੇ ਟੀਕੇ ਬੰਦ ਹੋ ਚੁੱਕੇ ਨੇ ਨਾ, ਤੁਸੀਂ ਚਾਹੋ ਤਾਂ ਦੂਸਰੀ ਲਾ ਸਕਦੇ ਹੋ। ਯਾਨੀ ਉਹਨੇ ਇੰਨਾ ਹੀ ਕਿਹਾ, ਇਸ ਕਹਿਣ ਤੇ ਇਨਕੁਆਇਰੀ ਹੋ ਗਈ ਕਿ ਕਿਉਂ ਦੱਸਿਆ ਗਿਆ ਭਾਈ ਮਰੀਜ਼ ਨੂੰ, ਕਿਉਂ ਦੱਸਿਆ ਗਿਆ। ਆਪ ਮਾਣਯੋਗ ਮੰਤਰੀ ਸਾਹਿਬਾਨ ਖੜੇ ਹੋ ਕੇ ਉਹਨੂੰ ਪੁੱਛਦੇ ਨੇ ਕਿਉਂ ਦੱਸਿਆ ਮਰੀਜ਼ ਨੂੰ। ਤੁਸੀਂ ਇਸ ਨੂੰ ਕਿਸ ਕਿਸਮ ਦੀ ਕ੍ਰਾਂਤੀ ਚ ਲੈਣਾ ਚਾਹੁੰਦੇ ਹੋ ਕਿ ਇਨਕੁਆਇਰੀ ਆਰਡਰ ਉਹਦੀ ਹੋ ਜਾਏ ਕਿ ਤੂੰ ਕਿਉਂ ਦੱਸਤਾ ਮਰੀਜ਼ ਨੂੰ ਕਿ ਭਾਈ ਇਹਦੇ ਨਾਲ ਤੇਰੀ ਜਾਨ ਨੂੰ ਖਤਰਾ ਹੋ ਸਕਦਾ, ਤੂੰ ਸਹੀ ਲੈ ਲੈ। ਇੱਕ ਕਾਰਡੀਓਲੋਜਿਸਟ, ਇੱਕ ਨੈਫਰੋਲੋਜਿਸਟ ਜੇ ਇੱਥੇ ਆ ਕੇ ਬੈਠਦਾ ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਵਿੱਚ, ਉਹਨੂੰ ਹਦਾਇਤਾਂ, ਜਿਵੇਂ ਮੈਂ ਦੱਸਿਆ ਵੀ ਕੈਮਿਸਟ ਡਾਕਟਰ ਨੂੰ ਹਦਾਇਤਾਂ ਵੀ ਸਰਿੰਜਾਂ ਨੀਡਲਾਂ ਨਹੀਂ ਦੇਣੀਆਂ ਅਮਲੀਆਂ ਨੂੰ, ਤਾਂ ਤੁਸੀਂ ਉਧਰਲੇ ਪਾਸੇ ਦੂਜੇ ਪਾਸੇ ਇਹ ਕਹੋ ਕਿ ਕਾਕਾ ਤੁਸੀਂ ਗਾਈਡਲਾਈਨਸ ਜੋ ਦੁਨੀਆ ਭਰ ਚ ਚੱਲਦੀਆਂ ਨੇ, ਜੋ ਜਿਸ ਦੇ ਆਧਾਰ ਤੇ ਅਸੀਂ ਇਲਾਜ ਕਰਦੇ ਹਾਂ ਮਰੀਜ਼ਾਂ ਦਾ, ਉਹ ਇਲਾਜ ਕਰਨਾ ਛੱਡ ਦਿਓ।
ਤੁਸੀਂ ਉਹਦੀ ਥਾਂ ਤੇ ਜੋ ਅਸੀਂ ਦਵਾਈ ਦਿੱਤੀ ਸਿਰਫ ਉਹੀ ਦੇਣੀ ਹੈ। ਕਿ ਤੁਸੀਂ ਜਾਂ ਮੈਂ ਇੱਕ ਨੈਫਰੋਲੋਜਿਸਟ ਕੋਲ ਜਾਈਏ ਕਿ ਹਾਂਜੀ ਅਸੀਂ ਆਪਣਾ ਇਲਾਜ ਇੱਥੇ ਸਰਕਾਰੀ ਹਸਪਤਾਲ 'ਚ ਮੁਫਤ ਕਰਾਉਣ ਲਈ ਜਾ ਰਹੇ ਹਾਂ, ਤੇ ਉਹ ਅੱਗੋਂ ਉਹਨੂੰ ਸਖਤ ਹਦਾਇਤਾਂ ਹੋਣ ਵੀ ਖਬਰਦਾਰ ਜੇ ਤੂੰ ਉਹਦੇ ਗੁਰਦੇ ਦਾ ਇਲਾਜ ਕੀਤਾ, ਜੋ ਕੁਛ ਤੇਰੇ ਕੋਲ ਦਵਾਈ ਹੈ ਉਹੀ ਦੇਣੀ ਹੈ। ਉਹਨੂੰ ਖੰਘ ਜ਼ੁਕਾਮ ਦੀ ਦਵਾਈ, ਬੁਖਾਰ ਦੀ ਦਵਾਈ ਦੇ ਕੇ ਤੋਰ ਦੇਵੇ ਤੇ ਨਾਲੇ ਹਦਾਇਤ ਆ ਖਬਰਦਾਰ ਮੂੰਹ ਖੋਲਿਆ ਦੱਸਣਾ ਵੀ ਕੁਛ ਨਹੀਂ। ਤੁਹਾਨੂੰ ਲੱਗਦਾ ਵੀ ਇਹ ਸਿਹਤ ਨਾਲ ਖਿਲਵਾੜ ਹੋ ਰਿਹਾ ਕਿ ਨਹੀਂ? ਤੁਹਾਡੀ ਇੱਛਾ, ਜਿਹਨੇ ਵੀ ਇਸ ਨੂੰ ਜੋ ਵੀ ਸਮਝਣਾ। ਬਤੌਰ ਡਾਕਟਰ ਤਾਂ ਮੈਨੂੰ ਲੱਗਦਾ ਵੀ ਇਸ ਤੋਂ ਅੱਤ ਘਿਨਾਉਣਾ ਕੰਮ ਕੋਈ ਹੋਰ ਹੋ ਹੀ ਨਹੀਂ ਸਕਦਾ। ਅਜੇ ਅਗਲੀ ਗੱਲ ਸੁਣੋ ਯਾਨੀ ਇਹ ਚੀਜ਼ਾਂ ਦੇ ਨਾਲ ਜਿਸ ਢੰਗ ਨਾਲ ਅਸੀਂ ਕ੍ਰਾਂਤੀ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਜਿਹੜਾ ਨਸ਼ਾ ਛਡਾਊ ਕੇਂਦਰਾਂ ਵਿੱਚੋਂ ਜੋ ਦਵਾਈਆਂ ਜਾਂ ਜਿਹੜੀਆਂ ਜੇਲ੍ਹਾਂ ਦੇ ਅੰਦਰ ਨਸ਼ਾ, ਸੁਖਵਿੰਦਰ ਜੀ ਤੁਸੀਂ ਤੇ ਮੈਂ ਪਹੁੰਚਾ ਰਹੇ ਹਾਂ, ਕੌਣ ਪਹੁੰਚਾ ਰਿਹਾ?
ਜੀ।
ਇਹਦਾ ਮਤਲਬ ਕੌਣ ਹੈ ਰਲਿਆ ਮਿਲਿਆ, ਕਿੱਥੋਂ ਇਹ ਚੀਜ਼ਾਂ ਸ਼ੁਰੂ ਹੋ ਰਹੀਆਂ ਨੇ? ਤੇ ਫਿਰ ਇਸ ਸਾਰੇ ਪਾਸੇ ਦੀ ਇਹ ਮਤਲਬ ਰਾਜਸਥਾਨ ਤੱਕ ਅਸੀਂ ਇਹ ਰੌਲਾ ਪਾਈ ਜਾਣ ਦਾ ਉਹਦੇ ਵਿੱਚ ਕਿਸ ਨੂੰ ਫਾਇਦਾ ਹੋ ਰਿਹਾ, ਕੀ ਉਹਦੇ ਚੋਂ ਖੱਟਿਆ ਜਾਣਾ, ਜਦੋਂ ਕਿ ਅਸਲੀਅਤ ਬਿਲਕੁਲ ਉਸ ਤੋਂ ਪੁੱਠੀ ਚੱਲ ਰਹੀ ਹੋਵੇ। ਸੋ ਇਹ ਸਾਰੇ ਦੇ ਵਿੱਚ ਏਡਜ਼ ਨੂੰ ਬਚਣ ਦੇ ਜੋ ਤਰੀਕੇ ਦੁਨੀਆ ਭਰ ਚ ਸੁਝਾਏ ਜਾ ਰਹੇ ਨੇ, ਅਸੀਂ ਉਸ ਤੋਂ ਉੱਕਾ ਹੀ ਪੁੱਠਾ ਚੱਲ ਰਹੇ ਹਾਂ। ਤੇ ਜਿਹਦੇ ਵਿੱਚ ਸਾਨੂੰ ਹਦਾਇਤ ਹੈ ਕਿ ਅਸੀਂ ਏਡਜ਼ ਦੇ ਮਰੀਜ਼ਾਂ ਦੀ ਯਾਨੀ ਡਿਟੇਲ ਦੱਸ ਨਹੀਂ ਸਕਦੇ, ਲੀਕ ਨਹੀਂ ਕਰ ਸਕਦੇ। ਇਹ ਸਾਨੂੰ ਮਾਨਯੋਗ ਹਾਈ ਕੋਰਟ ਵੀ ਕਹਿੰਦਾ ਕਿ ਉਹਦੀ ਤੁਸੀਂ, ਕਿਉਂਕਿ ਜਦੋਂ ਬਲੱਡ ਡੋਨੇਸ਼ਨਾਂ ਹੁੰਦੀਆਂ ਤਾਂ ਉਹਨਾਂ ਵਿੱਚ ਅੱਧਾ ਅੱਧਾ ਖੂਨ ਕਈ ਵਾਰ ਸੁੱਟਣਾ ਪੈਂਦਾ ਜਦੋਂ ਕਲੈਕਟ ਕਰਦੇ ਆ ਕਿ ਭਾਈ ਆ ਨੌਜਵਾਨਾਂ ਨੇ ਜਿਨ੍ਹਾਂ ਨੇ ਦਿੱਤਾ ਉਹਦੇ ਵਿੱਚ ਆ HIV ਦੇ ਲੱਭੇ ਨੇ, ਸੁੱਟਣਾ ਪਏਗਾ ਬਲੱਡ। ਸੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿਸ ਤਰੀਕੇ ਚੁਫੇਰੇ ਜਿੱਥੇ ਕੁੜੀਆਂ ਤਾਂ ਬਦਲਾ ਲਊ ਨੀਤੀ ਨਾਲ ਅੱਜ ਫਿਰ ਰਹੀਆਂ ਨੇ ਕਿ ਮੈਂ ਪੋਜ਼ਿਟਿਵ ਹਾਂ, ਇਹ ਉਹਨਾਂ ਦੀ ਆਪਣੀ ਨੈਟ ਤੇ ਪਾਈਆਂ ਵੀਡੀਓਜ਼ ਨੇ ਕਿ ਮੈਂ ਤਾਂ ਹਾਂ, ਯਾਨੀ ਫੇਸ ਲੁਕਾ ਕੇ, ਪਰ ਮੈਂ ਜੀ ਆਪਣਾ ਬਦਲਾ ਲੈਣ ਲਈ 25 ਹੋਰ ਨੌਜਵਾਨ ਮੁੰਡਿਆਂ ਨਾਲ ਮੈਂ ਰਾਤ ਬਿਤਾ ਲਈ ਹੈ।
ਜੀ
ਯਾਨੀ ਇਹਨੂੰ ਕੀ ਗਿਣ ਰਹੇ ਹਾਂ, ਕੀ ਕਰ ਕੀ ਰਹੇ ਹਾਂ ਅਸੀਂ? ਇਹ ਸਾਰੇ ਵਰਤਾਰੇ ਤੋਂ ਜੇ ਅਜੇ ਵੀ ਅਸੀਂ ਅੱਖਾਂ ਮੀਟ ਕੇ ਬੈਠੇ ਹਾਂ ਤਾਂ ਸ਼ਾਬਾਸ਼ ਹੈ ਫਿਰ, ਪਰ ਉਹਦੇ ਨਾਲ ਕਬੂਤਰ ਤਾਂ ਬਿੱਲੀ ਦੇ ਵਾਰ ਤੋਂ ਬਚਦਾ ਨਹੀਂ, ਅੱਖਾਂ ਮੀਟ ਕੇ ਬੈਠ ਜਾ।
ਜੀ। ਅੱਛਾ ਡਾਕਟਰ ਸਾਹਿਬ, ਇੱਥੇ ਅਸੀਂ ਅਗਲਾ ਸਵਾਲ ਲੈਣ ਤੋਂ ਪਹਿਲਾਂ ਉਹ ਵੀ ਕਿਉਂਕਿ ਪੰਜਾਬੀਆਂ ਦੀ ਜਾਂ ਆਮ ਲੋਕਾਂ ਦੀ ਸਿਹਤ ਨਾਲ ਜੁੜਿਆ ਰੈਬੀਜ਼ ਦੀ ਗੱਲ ਹੈ ਕਿ ਕਿਸ ਤਰ੍ਹਾਂ ਸਰਕਾਰ ਨੇ ਉਹ ਵੀ ਬੜਾ ਵੱਡਾ ਪ੍ਰਚਾਰ ਕੀਤਾ ਕਿ ਕੁੱਤੇ ਜੇ ਕਿਸੇ ਨੂੰ ਵੱਢ ਜਾਣ ਤਾਂ ਉਹਦੇ ਟੀਕੇ ਜਾਂ ਉਹਦਾ ਇਲਾਜ ਕਿਵੇਂ ਹੋ ਰਿਹਾ ਮੁਹੱਲਾ ਕਲੀਨਿਕਾਂ ਜਾਂ ਸਰਕਾਰੀ ਪੱਧਰ ਦੇ ਉੱਤੇ, ਸਕੂਲਾਂ ਉਹਦੇ ਹਸਪਤਾਲਾਂ ਦੇ ਵਿੱਚ। ਪਰ ਇੱਥੇ ਇੱਕ ਮੈਨੂੰ ਥੋੜਾ ਇਹ ਦੱਸਿਓ ਦਰਸ਼ਕਾਂ ਦੀ ਜਾਣਕਾਰੀ ਲਈ ਕਿ ਏਡਜ਼ ਦਾ ਇਲਾਜ ਕੀ ਹੈ, ਕਿਉਂਕਿ ਇਹਦੇ ਬਾਰੇ ਬੜਾ ਮਤਲਬ ਕਿ ਲੋਕਾਂ ਦੇ ਵਿੱਚ ਸ਼ੰਕੇ ਰਹਿੰਦੇ, ਡਰ ਵੀ ਰਹਿੰਦਾ ਕਿ ਕੀ ਇਹ ਲਾ ਇਲਾਜ ਹੈ ਜਾਂ ਇਹਦਾ ਕੀ ਇਲਾਜ, ਜਾਂ ਇਹ ਕਿੱਦਾਂ ਹੁੰਦੀ ਹੈ ਇੱਕ ਦੂਜੇ ਤੋਂ, ਮਤਲਬ ਇੱਕ ਦੂਜੇ ਨੂੰ ਹੱਥ ਲਾਉਣ ਨਾਲ ਹੋ ਜਾਂਦੀ ਹੈ ਜਾਂ ਕੋਈ ਖੰਘ ਦੇ ਕੋਈ ਨਿੱਛ ਦੇ ਉਹਦੇ ਤੋਂ ਹੁੰਦੀ ਹੈ, ਮਤਲਬ ਇੱਕ ਕੋਈ ਉਹ ਬਚਾਅ ਉਹਦਾ ਕੀ ਹੈ ਕਿ ਕਿਵੇਂ ਬਚਣਾ ਤੇ ਇਲਾਜ ਕੀ ਹੈ ਉਸ ਚੀਜ਼ ਦਾ, ਕਿ ਬੰਦਾ ਮੁੱਢਲੇ ਪੱਧਰ ਤੇ ਪਤਾ ਕਿਵੇਂ ਲੱਗਦਾ ਤੇ ਉਹਦਾ ਫਿਰ ਇਲਾਜ ਕਿਵੇਂ ਕਰਨਾ।
ਬਿਲਕੁਲ, ਦੇਖੋ ਪਹਿਲੀ ਗੱਲ ਤਾਂ ਸੇਮ ਟਾਵਲ ਸ਼ੇਅਰ ਕਰਨ ਨਾਲ ਬਿਲਕੁਲ ਨਹੀਂ ਹੁੰਦਾ, ਹੱਥ ਮਿਲਾਉਣ ਨਾਲ ਨਹੀਂ ਹੁੰਦਾ, ਇੱਕ ਦੂਜੇ ਦੀਆਂ ਪਲੇਟਾਂ ਜੇ ਤੁਸੀਂ ਸ਼ੇਅਰ ਕਰ ਰਹੇ ਹੋ ਉਹਦੇ ਵਿੱਚ ਵੀ ਨਹੀਂ ਹੁੰਦਾ। ਪਰ ਜਦੋਂ ਤੁਸੀਂ ਟੁੱਥ ਬਰੱਸ਼ ਜੇ ਖਾਸ ਤੌਰ ਤੇ ਤੁਹਾਡੇ ਗਮਸ ਬਲੀਡ ਕਰ ਰਹੇ ਨੇ ਉਹ ਵਰਤ ਰਹੇ ਹੋ, ਜਾਂ ਤੁਸੀਂ ਸੇਮ ਨੀਡਲਸ, ਜਾਂ ਤੁਹਾਨੂੰ ਲਹੂ ਚੜ੍ਹ ਜਾਂਦਾ ਹੈ ਇਸੇ ਤਰ੍ਹਾਂ ਦਾ ਇਨਫੈਕਟਿਡ, ਜਾਂ ਤੁਸੀਂ ਅਨਪ੍ਰੋਟੈਕਟਿਡ ਸੈਕਸ ਕਰਦੇ ਹੋ, ਸੋ ਇਹ ਰਾਹ ਨੇ ਜਿਸ ਰਾਹੀਂ ਤੁਹਾਨੂੰ ਏਡਸ ਇੱਕ ਤੋਂ ਦੂਜੇ ਨਾਲ ਫੈਲ ਸਕਦਾ ਜੇ। ਤੇ ਟਰੀਟਮੈਂਟ ਦੇ ਵਿੱਚ ਸਾਡੇ ਕੋਲ ਜੀ ਐਂਟੀ ਰੈਟਰੋਵਾਇਰਲ ਟਰੀਟਮੈਂਟ ਹੈ ਜਿਹੜੀ ਸ਼ੁਰੂ ਕੀਤੀ ਜਾ ਸਕਦੀ ਹੈ, ਪਰ ਕਿਉਰ ਵਰਗੀ ਚੀਜ਼ ਹਾਲੇ ਤੱਕ ਹੈ ਨਹੀਂ। ਯਾਨੀ ਇੱਕ ਵਾਰ ਜੇ ਤੁਹਾਨੂੰ ਇਹ ਹੋ ਗਈ, ਤੁਸੀਂ ਉਹਦੇ 'ਚ ਪ੍ਰੋਲੋਂਗ ਤਾਂ ਕਰ ਸਕਦੇ ਹੋ ਜੋ ਤੁਹਾਡੇ ਕੋਲ ਹੈ ਦਵਾਈਆਂ ਜਿਹਦੇ ਨਾਲ, ਪਰ ਮੌਤ ਯਕੀਨੀ ਹੁੰਦੀ ਜੇ। ਸੋ ਇਹਦੇ ਵਿੱਚ ਇੱਕ ਗੱਲ ਤਾਂ ਕਲੀਅਰ ਹੋ ਗਈ ਵੀ ਜਿਵੇਂ ਰੇਬੀਜ਼ ਵਿੱਚ ਕੋਈ ਕਿਉਰ ਨਹੀਂ ਹੈ, ਉਸੇ ਤਰ੍ਹਾਂ ਏਡਜ਼ ਵਿੱਚ ਕੋਈ ਕਿਉਰ ਨਹੀਂ ਹੈ। ਸੋ ਇਹਦਾ ਮਤਲਬ ਹੈ ਦੋਨੋਂ ਪਾਸਿਓਂ ਪ੍ਰੋਟੈਕਟਿਵ ਮੈਯਰਸ ਹੀ ਸਾਡੇ ਕੋਲ ਹੈਗੇ ਨੇ, ਹੋਰ ਕੁਝ ਵੀ ਨਹੀਂ। ਯਾਨੀ ਜੇ ਤੁਸੀਂ ਏਡਜ਼ ਤੋਂ ਕਿਸੇ ਨੂੰ ਜਿਵੇਂ ਇਲਾਜ ਕਰਦਿਆਂ ਤੁਹਾਡੇ ਉਹਦੀ ਸੂਈ ਤੁਹਾਨੂੰ ਵੱਜ ਜਾਂਦੀ ਹੈ ਤਾਂ ਤੁਹਾਨੂੰ ਖਤਰਾ, ਉਹ ਇਮੀਡੀਏਟਲੀ ਤੁਹਾਨੂੰ ਲੈਣੀ ਪੈਂਦੀ ਹੈ ਟਰੀਟਮੈਂਟ। ਇਸੇ ਤਰੀਕੇ ਤੁਸੀਂ ਜੇ ਨੀਡਲਸ ਸ਼ੇਅਰ ਕਰਦੇ ਹੋ ਤਾਂ ਤੁਹਾਨੂੰ ਉਸੇ ਲਈ ਹੋਣੀ ਹੋਣੀ ਹੈ, ਫਿਰ ਵੀ ਨਹੀਂ ਬਚ ਸਕਦੇ। ਜਾਂ ਫਿਰ ਜਿਵੇਂ ਮੈਂ ਦੱਸਿਆ ਕਿ ਖੂਨ ਹੀ ਤੁਹਾਨੂੰ ਗਲਤ ਚੜ੍ਹ ਜਾਵੇ, ਫਿਰ ਜੋ ਜਿਸ ਢੰਗ ਨਾਲ ਹੁਣ ਨੌਜਵਾਨ ਲੱਗੇ ਹੋਏ ਨੇ ਕਿ ਅਸੀਂ ਰਿਲੇਸ਼ਨਸ ਬਣਾਈ ਤੁਰੀ ਜਾਣੇ ਨੇ, ਉਹ ਬਈ ਰੋਜ਼ ਦੇ ਅਸੀਂ ਪਾਰਟਨਰਸ ਬਦਲਨੇ ਨੇ, ਉਹ ਬਹੁਤ ਜ਼ਿਆਦਾ ਡੇਂਜਰਸ ਇਸ ਵੇਲੇ ਤਰੀਕਾ ਚੱਲ ਰਿਹਾ। ਪਰ ਸਭ ਤੋਂ ਵੱਡਾ ਜੋ ਸਾਡੇ ਸਾਹਮਣੇ ਇਸ ਵੇਲੇ ਆ ਰਿਹਾ ਜੋ ਇਸ ਕਰਕੇ ਉਹ ਹੈਗਾ ਯੂਜ਼ਡ ਸਰਿੰਜਸ, ਕਿ ਉਹੀ ਸਰਿੰਜਾਂ ਨੀਡਲਾਂ ਉਹਨਾਂ ਨੂੰ ਸੇਫ ਨਾ ਮਿਲਣ ਕਾਰਨ ਬਹੁਤ ਬੇਅੰਤ ਬੱਚੇ ਦੇ ਮਾਰ ਹੇਠ ਆ ਰਹੇ ਨੇ, ਚਪੇਟ ਆ ਰਹੇ ਨੇ। ਸੋ ਇੱਕ ਵਾਰ ਜੇ ਹੋ ਗਈ ਤਾਂ ਉਹ ਲਾ ਇਲਾਜ ਹੈ, ਪਰ ਟਰੀਟਮੈਂਟ ਸਿਰਫ ਉਹਨਾਂ ਦੀ ਉਮਰ ਲੰਬੀ ਜਾਂ ਬਹੁਤ ਹੋਰ ਇਨਫੈਕਸ਼ਨਸ ਤੋਂ ਵਿੱਚ ਜਿਹੜੀਆਂ ਸਵੀਅਰ ਇਨਫੈਕਸ਼ਨਸ ਤੋਂ ਬਚਾਉਣ ਲਈ ਕੁਛ ਦਵਾਈਆਂ ਜ਼ਰੂਰ ਨੇ। ਹੁਣ ਅੱਗੇ ਚੱਲਦੇ ਹਾਂ ਗੱਲ, ਯਾਨੀ ਤੁਸੀਂ ਕੁੱਤੇ ਕੱਟੇ ਦੀ ਵਿੱਚ ਹੀ ਗੱਲ ਕੀਤੀ, ਜੇ ਤੁਹਾਡੀ ਜ਼ਿਆਦਾ ਕੱਟਿਆ ਗਿਆ ਫੇਸ ਦੇ ਨੇੜੇ ਜਾਂ ਉੱਪਰਲੇ ਧੜ ਵਿੱਚ ਕਾਫੀ ਜ਼ਿਆਦਾ ਡੂੰਘੇ ਨੇ, ਇਮਿਊਨੋਗਲੋਬੁਲਿਨ ਇੱਕ ਲਾਣੇ ਪੈਂਦੇ ਨੇ, ਕਿਉਂਕਿ ਰੇਬੀਜ਼ ਤੋਂ ਵੀ ਤੁਹਾਡੇ ਕੋਲ ਕੋਈ ਵੀ ਢੰਗ ਤਰੀਕਾ ਹੈ ਨਹੀਂ, ਉਹ ਵੀ ਯਕੀਨੀ ਮੌਤ ਹੈ ਜੇ ਹੋ ਜਾਏ। ਸਾਡੇ ਕੋਲ ਪੰਜਾਬ ਸਰਕਾਰ ਵੱਲੋਂ ਫ੍ਰੀ ਇਮਿਊਨੋਗਲੋਬੁਲਿਨਸ ਨਹੀਂ ਦਿੱਤੇ ਜਾ ਰਹੇ, ਨਾ ਉਹਨਾਂ ਨੂੰ ਇਨਫੋਰਮੇਸ਼ਨ ਹੀ ਡਾਕਟਰ ਦੇ ਸਕਦੇ ਨੇ, ਕਿਉਂਕਿ ਜਿੰਨੇ ਵੀ ਡਾਕਟਰਾਂ ਨੇ ਕੁੱਤੇ ਕੱਟੇ ਤੋਂ ਬਾਅਦ ਇਮਿਊਨੋਗਲੋਬੁਲਿਨ ਮੰਗਾਏ ਨੇ, ਸਾਰਿਆਂ ਦੀਆਂ ਇਨਕੁਆਇਰੀਆਂ ਜਾਰੀ ਕਰ ਦਿੱਤੀਆਂ ਗਈਆਂ। ਸੋ ਇਹਦਾ ਮਤਲਬ ਹੈ ਕਿ ਨਾ ਤਾਂ ਤੁਸੀਂ ਮਰੀਜ਼ ਨੂੰ ਦੱਸ ਸਕਦੇ ਹੋ ਕਾਕਾ ਉਹਦੇ ਨਾਲ ਤੇਰੀ ਜਾਨ ਬਚ ਸਕਦੀ ਹੈ, ਤੇ ਨਾ ਹੀ ਤੁਸੀਂ ਲਾ ਸਕਦੇ ਹੋ ਕਿਉਂਕਿ ਉਹ ਹੈ ਹੀ ਨਹੀਂ, ਅਵੇਲੇਬਲ ਨਹੀਂ ਹੈ, ਬਾਹਰੋਂ ਮੰਗਾਉਣਾ ਪੈਣਾ। ਸੋ ਨਤੀਜਾ ਤੁਹਾਡੇ ਸਾਹਮਣੇ ਹੈ।
ਕਿ ਇਸ ਵੇਲੇ ਅਸੀਂ ਕੁੱਤੇ ਕੱਟੇ ਦੇ ਉਹੀ ਪੁਰਾਣੇ ਵਾਲੇ ਟੀਕੇ ਤਾਂ ਲਾ ਸਕਾਂਗੇ, ਨਾ ਤਾਂ ਦੱਸ ਸਕਾਂਗੇ ਭਾਈ ਉਹ ਘੋੜੇ ਦੇ ਸੀਰਮ ਚੋਂ ਕੱਢੇ ਹੋਏ ਨੇ, ਜਿਹੜੇ ਵਧੀਆ ਵਾਲੇ ਨਹੀਂ ਨੇ, ਤੇ ਨਾ ਹੀ ਅਸੀਂ ਉਹਨਾਂ ਨੂੰ ਤੁਹਾਡੇ ਸਾਹਮਣੇ ਹੈ ਕਿ ਉਹ ਇਮਿਊਨੋਗਲੋਬੁਲਿਨ ਜੋ ਉਹਨਾਂ ਦੀ ਜਾਨ ਬਚਾ ਸਕਦਾ ਉਹ ਲਾ ਰਹੇ। ਸੋ ਇਸ ਨੂੰ ਯਾਨੀ ਉਹ ਅਗਲਾ ਮਰੀਜ਼ ਤਾਂ ਆਇਆ ਜਿਹੜਾ ਜਿਹਨੂੰ ਸਮਝ ਹੀ ਨਹੀਂ ਹੈ, ਤੇ ਜੇ ਉਹਨੂੰ ਕਿਸੇ ਨੇ ਦੱਸਣਾ ਹੀ ਨਹੀਂ ਹੈ ਤਾਂ ਮੌਤ ਦੇ ਮੂੰਹ ਵੱਲ ਕੌਣ ਧੱਕ ਰਿਹਾ ਫਿਰ? ਤੇ ਫਿਰ ਉਹ ਕਦੋਂ ਸ਼ਿਕਾਇਤ ਕਰੇਗਾ? ਯਾਨੀ ਜਦੋਂ ਉਹਦੇ ਸਾਹਮਣੇ ਮੌਤ ਆ ਗਈ ਹੋਏਗੀ ਉਦੋਂ ਕਿਸ ਨੂੰ ਸ਼ਿਕਾਇਤ ਕਰਦਾ ਫਿਰੇਗਾ?
ਨਹੀਂ, ਸਵਾਲ ਇਹ ਹੈ ਕਿ ਸਰਕਾਰ ਇਹਨੂੰ ਜਿਸ ਪੱਧਰ ਤੇ ਪ੍ਰਚਾਰ ਰਹੀ ਹੈ, ਉੱਥੇ ਕਮੀ ਕਿਸ ਗੱਲ ਦੀ ਹੈ, ਕਿ ਉਹਦੇ ਉੱਤੇ ਵੀ ਧਿਆਨ ਦਿੱਤਾ ਜਾਏਗਾ, ਕਿਉਂਕਿ ਮਸਲਾ ਸਾਰਾ ਸਿਹਤ ਕ੍ਰਾਂਤੀ ਦੇ ਨਾਲ ਹੀ ਜੁੜਿਆ।
ਬਿਲਕੁਲ ਜੀ, ਸਿਹਤ ਕ੍ਰਾਂਤੀ ਦੇ ਨਾਲ, ਪਰ ਉਹ ਸਿਹਤ ਕ੍ਰਾਂਤੀ ਸਾਡੀ ਕਿਤੇ ਅਖਬਾਰੀ ਖਬਰ ਬਣ ਕੇ ਹੀ ਰਹਿ ਚੁੱਕੀ ਹੈ, ਜਿਹਦੇ ਵਿੱਚ ਵੱਡੇ ਵੱਡੇ ਇਸ਼ਤਿਹਾਰ ਜ਼ਰੂਰ ਅਸੀਂ ਲਾ ਦਿੱਤੇ ਨੇ, ਕਰੋੜਾਂ ਦਾ ਖਰਚਾ ਉੱਧਰ ਜ਼ਰੂਰ ਕਰ ਦਿੱਤਾ ਗਿਆ, ਪਰ ਅਸਲੀਅਤ ਕੁਝ ਬਿਲਕੁਲ ਹੀ ਹੋਰ ਹੈ। ਜਿਵੇਂ ਮੈਂ ਦੱਸਿਆ ਕਿ ਸਾਡੇ ਤੁਸੀਂ ਆਓ ਦੇਖੀਏ, ਤੁਹਾਡੇ ਕੋਲ ਨਵੀਆਂ ਵੀਲ ਚੇਅਰਸ ਮਿਲ ਜਾਣਗੀਆਂ, ਨਵੀਆਂ ਟਰਾਲੀਜ਼ ਤੁਹਾਨੂੰ ਇੱਥੇ ਦਿਸ ਜਾਣਗੀਆਂ। ਉਹ ਤੀਜੀ ਕੁ ਵਾਰ ਜਦੋਂ ਲੈ ਕੇ ਵਾਪਸ ਆਈਦਾ, ਉਹਨਾਂ ਦੇ ਉੱਪਰਲਾ ਜਿਹੜਾ ਲੱਗਿਆ ਹੋਇਆ ਫੋਮ ਉਹ ਨਿਕਲ ਜਾਂਦਾ, ਪਹੀਆ ਚੂੰ ਚੂੰ ਕਰਦਾ ਹਿੱਲਣ ਲੱਗ ਜਾਂਦਾ। ਜੇ ਤਾਂ ਆਪਾਂ ਇਸੇ ਨੂੰ ਹੀ ਸਿਹਤ ਕ੍ਰਾਂਤੀ ਕਹਿੰਦੇ ਹਾਂ ਫਿਰ ਤਾਂ ਬਹੁਤ ਵਧੀਆ ਗੱਲ ਆ, ਫਿਰ ਤਾਂ ਢੇਰ ਲੱਗਿਆ ਪਿਆ ਏ। ਤੇ ਇਹ ਜੰਕ ਜਿਸ ਤਰੀਕੇ ਰੁੜੇਗਾ ਵੀ ਤੁਹਾਡੇ ਸਾਹਮਣੇ ਹੈ। ਵਾਰਡਾਂ 'ਚ ਭਰ ਦਿੱਤੇ ਗਏ ਏਸੀ ਕਿ ਇੱਕ ਇੱਕ ਵਾਰਡ 'ਚ 10-10 ਲਾ ਲਓ, ਤੀਜੇ ਏਸੀ ਤੋਂ ਬਾਅਦ ਚੌਥਾ ਜਦੋਂ ਸ਼ੁਰੂ ਹੁੰਦਾ ਤਾਂ ਸਾਰੀ ਬੱਤੀ ਗੁੱਲ ਹੋ ਜਾਂਦੀ ਹੈ, ਕਿਉਂਕਿ ਉਹ ਵਾਇਰਿੰਗ ਪੁਰਾਣੀ 1962 ਦੀ ਕੀਤੀ ਹੋਈ ਉਹ ਤਾਂ ਬਦਲੀ ਨਹੀਂ, ਤੇ ਉਹਦੇ ਤੇ ਲੋਡ ਤੁਸੀਂ ਇੰਨਾ ਪਾ ਦੋਗੇ ਜਿੱਥੇ ਅੱਗੇ ਇੱਕ ਵੀ ਏਸੀ ਨਹੀਂ ਸੀ, ਹੁਣ ਇੰਨੇ ਤੁਹਾਡੇ ਸਾਹਮਣੇ ਕੀ ਹੋਏਗਾ। ਬਿਲਡਿੰਗਾਂ ਦੇ ਭੰਡਾਰ ਦੇਖ ਸਕਦੇ ਹੋ ਬਣੇ ਜਾ ਰਹੇ ਨੇ, ਤੇ ਜਿਹੜੀਆਂ ਪਹਿਲੀਆਂ ਬਿਲਡਿੰਗਾਂ ਉਹਨਾਂ 'ਚ 3-3 ਫਲੋਰ ਖਾਲੀ ਪਏ ਨੇ, ਕਿਉਂਕਿ ਡਾਕਟਰਾਂ ਦੀ ਕਮੀ ਹੈ, ਕਲਾਸ 4 ਦਰਜਾ 4 ਦੀ ਕਮੀ ਹੈ, ਸਾਡੇ ਸਟਾਫਾਂ ਦੀ ਕਮੀ ਹੈ, ਫਾਰਮਾਸਿਸਟਾਂ ਦੀ ਕਮੀ ਹੈ। ਕੀ ਕਰਾਂਗੇ? ਬਿਲਡਿੰਗਾਂ ਦੇ ਵਿੱਚੋਂ ਜੋ ਕਮਿਸ਼ਨਾਂ ਦੇ ਕਾਰਨ ਤਾਂ ਨਹੀਂ ਨਾ ਆਪਾਂ ਕ੍ਰਾਂਤੀ ਦਿਖਾ ਸਕਦੇ। ਸੋ ਇਹ ਸਾਰੀਆਂ ਚੀਜ਼ਾਂ 'ਚ ਧਿਆਨ ਰੱਖਣ ਦੀ ਲੋੜ ਹੈ। ਪਰ ਸਭ ਤੋਂ ਵੱਡਾ ਸਵਾਲ ਸੁਖਵਿੰਦਰ ਜੀ, ਇੱਥੇ ਹੀ ਗੱਲ ਮੁੱਕ ਜਾਂਦੀ ਹੈ। ਮੈਨੂੰ ਇੱਕ ਸਿਆਸਤਦਾਨ, ਮੈਂ ਤੁਹਾਡੇ ਤੋਂ ਹੀ ਅੱਜ ਸਵਾਲ ਪੁੱਛਦੀ ਹਾਂ, ਹੋਰਨਾਂ ਤੋਂ ਨਹੀਂ, ਇੱਕ ਸਿਆਸਤਦਾਨ ਜਿਹੜਾ ਸਾਡਾ ਉਹਦੇ ਤੇ ਜਾਂ ਉਹਦੇ ਰਿਸ਼ਤੇਦਾਰੀ ਚੋਂ ਉਂਗਲ ਧਰ ਦਿਓ ਵੀ ਇਹ ਆਮ ਆਦਮੀ ਕਲੀਨਿਕ ਚੋਂ ਟਰੀਟਮੈਂਟ ਲੈ ਰਿਹਾ ਜਾਂ ਇਹ ਸਰਕਾਰੀ ਹਸਪਤਾਲ ਦੇ ਵਿੱਚ ਬੈਠ ਕੇ ਨੇ ਆਪਣਾ ਪੂਰਾ ਇਲਾਜ ਕਰਾ ਲਿਆ। ਕੋਈ ਇੱਕ ਜੇ ਤੁਹਾਡੀ ਨਜ਼ਰੀ ਹੈ ਤਾਂ ਜ਼ਰੂਰ ਦੱਸ ਦਿਓ, ਤੇ ਜੇ ਨਹੀਂ ਤਾਂ ਫਿਰ ਮੇਰਾ ਖਿਆਲ ਇਸ ਤੋਂ ਵੱਧ ਸਪਸ਼ਟ ਹੋਰ ਕਿਸੇ ਨੂੰ ਦੱਸਣ ਦੀ ਕੋਈ ਲੋੜ ਹੀ ਨਹੀਂ ਹੈ।
ਬਿਲਕੁਲ। ਉਮੀਦ ਕਰਦੇ ਹਾਂ ਕਿ ਸਾਡੇ ਪੰਜਾਬ ਦੇ ਸੁਹਿਰਦ ਲੋਕ, ਸੁਹਿਰਦ ਸਰੋਤੇ, ਦਰਸ਼ਕ, ਖਾਸ ਕਰ ਸਰਕਾਰ ਜਾਂ ਸਿਸਟਮ, ਉਹ ਇਸ ਮੁੱਦੇ ਵੱਲ ਬੇਹੱਦ ਗੰਭੀਰ ਹੋ ਕੇ ਧਿਆਨ ਦੇਣਗੇ, ਕਿਉਂਕਿ ਇਹ ਪੰਜਾਬ ਲਈ ਇੱਕ ਖਤਰਨਾਕ ਹਾਲਾਤ ਪੈਦਾ ਕਰ ਸਕਦਾ ਹੈ, ਜਿੱਥੇ ਸੈਂਕੜੇ ਜਿਹੜੇ ਨੌਜਵਾਨ ਜਿਹੜੇ ਨੇ ਉਹ ਏਡਜ਼ ਦੀ ਭੇਂਟ ਚੜ੍ਹ ਰਹੇ ਨੇ। ਉਹਦੇ ਵਿੱਚ ਇਕੱਲੇ ਮੁੰਡੇ ਨਹੀਂ, ਕੁੜੀਆਂ ਵੀ ਸ਼ਾਮਲ ਨੇ, ਕਈ ਪਰਿਵਾਰ ਉਹਦੇ ਨਾਲ ਪੀੜਤ ਹੋ ਰਹੇ ਨੇ। ਉਮੀਦ ਕਰਦੇ ਹਾਂ ਕਿ ਇਸ ਉੱਤੇ ਗੌਰ ਕੀਤੀ ਜਾਏਗੀ। ਡਾਕਟਰ ਸਾਹਿਬ, ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ।
ਜੀ ਸੁਖਵਿੰਦਰ ਜੀ, ਮੈਂ ਆਖਰੀ ਫਿਰ ਬੇਨਤੀ ਕਰਦੀ ਹਾਂ ਕਿ ਸਰਕਾਰਾਂ ਤੁਹਾਡਾ ਪ੍ਰੋਗਰਾਮ ਸੁਣਦੀਆਂ ਨੇ, ਵੀ ਭਾਈ ਸਾਹਿਬ ਕਦੇ ਆਪਾਂ ਅੰਨੇ ਬੋਲੇ ਗੁੰਗੇ ਹੋਣ ਦੀ ਥਾਂ ਸੋਚੀਏ ਵੀ ਉਹ ਵੀ ਸਾਡੇ ਹੀ ਬੱਚੇ ਨੇ ਪੰਜਾਬ ਵਿਚਲੇ। ਘੱਟੋ ਘੱਟ ਆਹ ਸਲਾਹ ਜਿਹਨੇ ਵੀ ਦਿੱਤੀ ਹੈ ਕਿ ਸਰਿੰਜਾਂ ਨੀਡਲਾਂ ਸਗੋਂ ਬੰਦ ਕਰ ਦਿੱਤੀਆਂ ਜਾਣ, ਰੱਬ ਦਾ ਵਾਸਤਾ ਜੇ ਸਰਿੰਜਾਂ ਨੀਡਲਾਂ ਸੇਫ ਸਗੋਂ ਪ੍ਰੋਵਾਈਡ ਜੋ ਅੰਤਰਰਾਸ਼ਟਰੀ ਪੱਧਰ ਤੇ ਹੋ ਰਿਹਾ, ਕਿਰਪਾ ਕਰਕੇ ਹੁਕਮ ਵਾਪਸ ਲੈ ਲੈਣ ਤਾਂ ਕਿ ਉਹਨਾਂ ਨੂੰ ਅਸੀਂ ਇੰਨੀ ਭੱਦੀ ਮੌਤ ਨਾ ਦਈਏ ਕਿ ਉਹ ਖੇਤਾਂ ਵਿੱਚ ਇੱਧਰ ਸੜਕਾਂ ਤੇ ਇਸੇ ਤਰੀਕੇ ਇੱਕ ਦੂਜੇ ਦੀਆਂ ਵਰਤੀਆਂ ਸੂਈਆਂ ਲਾ ਕੇ ਮੌਤ ਦੇ ਮੂੰਹ ਜਾਂਦੇ ਹੋਣ। ਉਹਨਾਂ ਦਾ ਹੈਲਥ ਚੈੱਕਅਪ ਲਾਜ਼ਮੀ ਕੀਤਾ ਜਾਏ ਤੇ ਉਹਨਾਂ ਨੂੰ ਮਜ਼ਾਕ ਦਾ ਪਾਤਰ ਨਾ ਬਣਾਇਆ ਜਾਏ। ਬਿਮਾਰ ਨੇ, ਬਿਮਾਰਾਂ ਨਾਲ ਜੋ ਵੀ ਹੋਣਾ ਚਾਹੀਦਾ ਉਸ ਤਰੀਕੇ ਦੀ ਘੱਟੋ ਘੱਟ ਅਣਮਨੁੱਖੀ ਵਰਤਾਰਾ ਤਾਂ ਨਾ ਕਰੀਏ। ਬਹੁਤ ਧੰਨਵਾਦ, ਧੰਨਵਾਦ, ਧੰਨਵਾਦ।
ਧੰਨਵਾਦ, ਧੰਨਵਾਦ, ਧੰਨਵਾਦ।